ਖਾਲਸੇ ਪੰਥ ਦੀਆਂ ਪੱਕੀਆਂ। ਮਾਤਾ ਟੁੱਟ ਗਏ ਲੜੀ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ, ਸਾਹਿਬੇ ਕਮਾਲ ਗੁਰੂ ਗੋਬਿੰਦ ਸਾਹਿਬ ਜੀ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦੀ ਯਾਦ ਵਿੱਚ ਸਮਰਪਿਤ ਭਾਈ ਮੋਤੀ ਰਾਮ ਸਾਹਿਬ ਮਹਾਰਾਜ ਜੀ ਨੇ ਦੁੱਧ ਦੀ ਸੇਵਾ ਕੀਤੀ ਸੀ ਅਤੇ ਉਹਨਾਂ ਦੇ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਗਿਆ ਸੀਗਾ। ਅੱਜ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਬੱਚੇ ਦੁੱਧ ਪਿਆਉਣ ਦੀ ਯਾਦ ਵਿੱਚ ਹਰ ਸਾਲ ਸਮੂਹ ਇਲਾਕਾ ਨਿਵਾਸੀ ਪ੍ਰਧਾਨ ਕੰਗ ਸਾਹਿਬ ਦੀ ਰਹਿਨੁਮਾਈ ਹੇਠ ਦੁੱਧ ਦੀ ਸੇਵਾ ਕਰਦੇ ਹਨ। ਸੋ ਹਰ ਸਾਲ ਸੇਵਾ ਕਰਦੇ। ਸੋ ਮਹਾਰਾਜ ਗੁਰੂ ਰਾਮਦਾਸ ਕਿਰਪਾ ਕਰੇ, ਸਾਰੇ ਭਰਾਵਾਂ ਦਾ ਪਿਆਰ ਬਣਿਆ ਰਹੇ ਅਤੇ ਇਹ ਕੌਮ ਸ਼ਹੀਦਾਂ ਨੂੰ ਇਦਾਂ ਹੀ ਯਾਦ ਕਰਦੀ ਰਹੇ। ਸੋ ਮੇਰੇ ਵੱਡੇ ਵੀਰ ਗੁਰਮੀਤ ਸਿੰਘ ਮਗਰਾਲਾ ਜੀ ਵੀ ਇੱਥੇ ਸਪੈਸ਼ਲ ਦੀਨਾਨਗਰ ਤੋਂ ਆਏ ਨੇ, ਵੀਰ ਲਖਵਿੰਦਰ ਸਿੰਘ ਹੋਣੀ ਆ। ਸੋ ਸਾਰੇ ਰਲ ਮਿਲ ਕੇ ਸੇਵਾ ਕਰਦੇ ਹਨ। ਸੋ ਇਹ ਸਮੂਹ ਇਲਾਕੇ ਦੀ ਇੱਕ ਪਿਆਰ ਸਤਿਕਾਰ ਦਾ ਸੁਨੇਹਾ ਲੋਕਾਂ ਨੂੰ ਵੀ ਆਪਾਂ ਰਲ ਕਿੱਦਾਂ ਇਤਿਹਾਸ ਰਚਿਆ ਛੋਟੇ ਸਾਹਿਬਜ਼ਾਦਿਆਂ ਨੇ। ਸੋ ਉਹਨਾਂ ਨੂੰ ਸਮਰਪਿਤ ਅੱਜ ਅਸੀਂ ਦੁੱਧ ਦੇ ਲੰਗਰ ਲਗਾਏ ਹਨ। ਸੋ ਰਲ ਮਿਲ ਕੇ ਆਪਾਂ ਸੇਵਾ ਕਰ ਰਹੇ ਹਾਂ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਪੁਰਬ ਹੈ। ਸ਼ਹੀਦੀ ਪੁਰਬ ਨੂੰ ਸਮਰਪਿਤ ਅੱਜ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਨਾਲ ਅੱਜ ਆਪਾਂ ਬਾੜ ਸਾਹਿਬ ਗੇਟ ਤੇ ਜੋ ਦੁੱਧ ਦਾ ਲੰਗਰ ਲਗਾਇਆ ਹੈ। ਪਿਛਲੇ 4-5 ਵਰ੍ਹਿਆਂ ਤੋਂ ਇਹ ਦਿਨ ਜਿਹੜਾ ਸ਼ਹੀਦੀ ਪੁਰਬ ਤੇ ਦੁੱਧ ਦਾ ਲੰਗਰ ਲਗਾਉਂਦੇ ਆ ਰਹੇ ਹਾਂ ਔਰ ਸੰਗਤਾਂ ਬਹੁਤ ਹੀ ਸਹਿਯੋਗ ਕਰ ਰਹੀਆਂ ਹਨ। ਹਿੰਦੂ ਵੀਰ ਜਿੰਨੇ ਵੀ ਹੈਗੇ ਆ, ਸਾਰੇ ਨਾਲ ਹੋ ਕੇ ਸੇਵਾ ਕਰ ਰਹੇ ਹਨ। ਆਪਾਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।